ਅੱਜ ਅਸੀਂ ਬਣਾਵਾਂਗੇ ਸ਼ਾਹੀ ਭਿੰਡੀ ਮਸਾਲਾ ਦੀ ਰੈਸਪੀ, ਜਿਸ ਨੂੰ ਕਿ ਤੁਸੀਂ ਅਕਸਰ ਰੈਸਟੋਰੈਂਟ ਜਾਂ ਵਿਆਹ ਸ਼ਾਦੀਆਂ ਵਿੱਚ ਹੀ ਖਾਧਾ ਹੋਣਾ ਹੈ। ਇਸ ਨੂੰ ਅਸੀਂ ਅੱਜ ਘਰ ਵਿੱਚ ਹੀ ਬਹੁਤ ਹੀ ਬੇਸਿਕ ਜਿਹੇ ਸਿੰਪਲ ਮਸਾਲਿਆਂ ਦੇ ਨਾਲ ਬਹੁਤ ਆਸਾਨੀ ਨਾਲ ਘਰ ਵਿੱਚ ਹੀ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਟੈਂਪਟਿੰਗ ਭਿੰਡੀ ਮਸਾਲੇਦਾਰ ਦੀ ਰੈਸਪੀ ਹੈ। ਇੱਕ ਵਾਰ ਜ਼ਰੂਰ ਤੋਂ ਤੁਸੀਂ ਇਸ ਨੂੰ ਟਰਾਈ ਕਰਨਾ। ਤੁਸੀਂ ਇੱਕ ਵਾਰ ਬਣਾਓਗੇ ਤੇ ਤੁਸੀਂ ਹਰ ਵਾਰ ਇਸੇ ਤਰੀਕੇ ਨਾਲ ਹੀ ਭਿੰਡੀ ਨੂੰ ਬਣਾਉਣਾ ਪਸੰਦ ਕਰੋਗੇ। ਤੁਸੀਂ ਬੱਚਿਆਂ ਨੂੰ ਵੀ ਟਿਫਨ ਦੇ ਵਿੱਚ ਪਰਾਂਠੇ ਦੇ ਨਾਲ ਸਰਵ ਕਰਕੇ ਦੇ ਸਕਦੇ ਹੋ। ਬਹੁਤ ਹੀ ਜਲਦੀ ਬਣ ਜਾਂਦੀ ਹੈ ਤੇ ਬਹੁਤ ਹੀ ਟੇਸਟੀ ਹੁੰਦੀ ਹੈ। ਇਹ ਸਭ ਨੂੰ ਪਸੰਦ ਆਏਗੀ। ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ। ਤੇ ਮੇਰੀ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਉਹਦੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ।
ਮਸਾਲੇਦਾਰ ਚਟਪਟੀ ਭਿੰਡੀ ਦੀ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਉਹਦੇ ਲਈ ਮੈਂ 1 ਕਿਲੋ ਤਕਰੀਬਨ ਭਿੰਡੀਆਂ ਲਈਆਂ ਨੇ, ਬਿਲਕੁਲ ਤਾਜ਼ੀਆਂ ਨੇ। ਤੇ ਭਿੰਡੀਆਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਪਹਿਲੇ ਧੋ ਲਿਆ ਸੀ ਔਰ ਉਸ ਤੋਂ ਬਾਅਦ ਸੁਕਾ ਲਿਆ ਸੀ। ਹੁਣ ਅਸੀਂ ਇਹਨਾਂ ਨੂੰ, ਜੋ ਭਿੰਡੀਆਂ ਨੇ, ਛੋਟੇ ਛੋਟੇ ਪੀਸਿਸ ਵਿੱਚ ਕੱਟਾਂਗੇ। ਇਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਛੋਟੇ ਪੀਸਿਸ ਨਹੀਂ ਕੱਟਾਂਗੇ। ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ, ਇਸੇ ਸਾਈਜ਼ ਦੇ ਵਿੱਚ ਅਸੀਂ ਜੋ ਭਿੰਡੀ ਹੈ ਉਹਨੂੰ ਕੱਟਾਂਗੇ। ਤਕਰੀਬਨ ਇੱਕ ਭਿੰਡੀ ਦੇ ਦੋ ਜਾਂ ਤਿੰਨ ਪੀਸ ਹੀ ਕਰਾਂਗੇ ਤੇ ਮਸਾਲੇਦਾਰ ਭਿੰਡੀ ਬਣਾਵਾਂਗੇ। ਅਗਰ ਛੋਟੀ ਬਣਾਵਾਂਗੇ ਨਾ ਤੇ ਫਿਰ ਉਹ ਚੰਗੀ ਨਹੀਂ ਲੱਗੇਗੀ। ਤੇ ਇਸੇ ਤਰ੍ਹਾਂ ਦੇ ਪੀਸ ਕੱਟਾਂਗੇ, ਫਿਰ ਸਾਡੀ ਬਿਲਕੁਲ ਢਾਬੇ ਵਰਗੀ ਜੋ ਭਿੰਡੀ ਹੁੰਦੀ ਹੈ, ਮਸਾਲੇ ਵਾਲੀ ਭਿੰਡੀ, ਮਸਾਲਾ ਭਿੰਡੀ, ਉਹ ਬਣੇਗੀ। ਤੇ ਅਸੀਂ ਜੋ ਸਾਡੀ ਸਾਰੀ ਭਿੰਡੀ ਹੈ ਉਹਨੂੰ ਮੈਂ ਇਸੇ ਤਰ੍ਹਾਂ ਹੀ ਛੋਟੇ ਛੋਟੇ ਪੀਸਿਸ ਵਿੱਚ ਕੱਟ ਕੇ ਰੱਖ ਲਵਾਂਗੀ। ਭਿੰਡੀ ਬਿਲਕੁਲ ਹੀ ਸੁੱਕੀ ਹੋਈ ਹੋਣੀ ਚਾਹੀਦੀ ਹੈ। ਤੇ ਅਸੀਂ ਇਸ ਨੂੰ ਸਾਰੇ ਭਿੰਡੀ ਨੂੰ ਕੱਟ ਲਵਾਂਗੇ। ਉਸ ਤੋਂ ਬਾਅਦ ਅਸੀਂ ਇਸ ਨੂੰ ਪਹਿਲੇ ਡੀਪ ਫਰਾਈ ਕਰਨਾ ਹੈ। ਉਹਦੇ ਲਈ ਇੱਕ ਮੈਂ ਕੜਾਹੀ ਲਈ ਹੈ ਤੇ ਉਹਦੇ ਵਿੱਚ ਮੈਂ ਸਰੋਂ ਦਾ ਤੇਲ ਹੈ ਉਹਨੂੰ ਪਾ ਲਿਆ ਹੈ। ਫਰਾਈ ਕਰਨ ਦੇ ਲਈ ਥੋੜ੍ਹਾ ਤੇਲ ਪਾ ਲਵਾਂਗੇ ਜਿੰਨਾ ਚਾਹੀਦਾ ਹੈ ਤੁਹਾਨੂੰ। ਤੇ ਮੈਂ ਮਸਟਰਡ ਆਇਲ ਲੈ ਰਹੀ ਹਾਂ, ਸਰੋਂ ਦਾ ਤੇਲ, ਤੁਸੀਂ ਕੋਈ ਵਾਲਾ ਵੀ ਯੂਜ਼ ਕਰ ਸਕਦੇ ਹੋ। ਤੇ ਸਾਰੀਆਂ ਭਿੰਡੀਆਂ ਨੂੰ ਮੈਂ ਉਸੇ ਤਰ੍ਹਾਂ ਹੀ, ਤੁਸੀਂ ਦੇਖ ਸਕਦੇ ਹੋ, ਬਰਾਬਰ ਪੀਸਿਸ ਵਿੱਚ ਕੱਟ ਲਿਆ ਹੈ। ਤੇ ਥੋੜ੍ਹੀ ਥੋੜ੍ਹੀ ਕਰਕੇ, ਇੱਕ ਵਾਰ 'ਚ ਨਹੀਂ ਸਾਰੀ ਫਰਾਈ ਕਰਾਂਗੇ ਅਸੀਂ, ਨਾਲ ਨਾਲ ਫਰਾਈ ਕਰੀ ਜਾਵਾਂਗੇ ਥੋੜ੍ਹੀ ਥੋੜ੍ਹੀ। ਤੇ ਥੋੜ੍ਹੀ ਜਿਹੀ ਭਿੰਡੀ ਇੱਕ ਪੋਰਸ਼ਨ ਮੈਂ ਲੈ ਕੇ, ਜੋ ਸਾਡਾ ਸਰੋਂ ਦਾ ਤੇਲ ਹੈ ਬਿਲਕੁਲ ਜਦੋਂ ਗਰਮ ਹੋ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਸਾਡੀ ਭਿੰਡੀ ਹੈ ਉਹਨੂੰ ਫਰਾਈ ਕਰਾਂਗੇ। ਥੋੜ੍ਹੀ ਥੋੜ੍ਹੀ ਪਾਉਂਦੇ ਜਾਵਾਂਗੇ ਔਰ ਦੋ ਤਿੰਨ ਵਾਰ 'ਚ ਹੀ ਅਸੀਂ ਸਾਰੀ ਭਿੰਡੀ ਨੂੰ ਫਰਾਈ ਕਰ ਲਵਾਂਗੇ। ਅਸੀਂ ਇਸ ਨੂੰ ਇਸ ਤਰ੍ਹਾਂ ਡੀਪ ਫਰਾਈ ਕਰਨਾ ਹੈ, ਬਹੁਤ ਜਲਦੀ ਬਣ ਜਾਂਦੀ ਹੈ ਔਰ ਬਿਲਕੁਲ ਵੀ ਲੇਸਦਾਰ ਜਾਂ ਕੱਚੀ ਬਿਲਕੁਲ ਨਹੀਂ ਰਹਿੰਦੀ ਇਸ ਤਰ੍ਹਾਂ ਫਰਾਈ ਕਰਨ ਨਾਲ। ਤੇ ਸਾਡੀ ਜੋ ਭਿੰਡੀ ਹੈ ਉਹਨੂੰ ਅਸੀਂ ਹੁਣ ਇਸੇ ਤਰ੍ਹਾਂ ਵਿੱਚ ਵਿੱਚ ਹਿਲਾਉਂਦੇ ਰਹਿਣਾ ਹੈ।
ਤੇ ਉਹਨੂੰ ਜਦੋਂ ਤੱਕ ਕਿ ਥੋੜ੍ਹਾ ਜਿਹਾ ਹਲਕਾ ਜਿਹਾ ਕਲਰ ਨਹੀਂ ਚੇਂਜ ਹੋ ਜਾਂਦਾ, ਅਸੀਂ ਫਰਾਈ ਕਰਨਾ ਹੈ। ਤੁਸੀਂ ਦੇਖ ਸਕਦੇ ਹੋ, ਸਾਡੀ ਜੋ ਭਿੰਡੀ ਹੈ ਤਕਰੀਬਨ ਕਾਫੀ ਅੱਛੀ ਤਰ੍ਹਾਂ ਫਰਾਈ ਹੋ ਗਈ ਹੈ। ਉਸਦਾ ਕਲਰ ਵੀ ਥੋੜ੍ਹਾ ਹਰਾ ਮੇਨਟੇਨ ਰਿਹਾ ਹੈ, ਪਰ ਉਸਦਾ ਜੋ ਕੱਚਾਪਨ ਹੈ ਥੋੜ੍ਹਾ ਜਿਹਾ ਖਤਮ ਹੋ ਗਿਆ ਹੈ ਤੇ ਥੋੜ੍ਹਾ ਜਿਹਾ ਕਲਰ ਅਸੀਂ ਚੇਂਜ ਕਰ ਲਿਆ ਹੈ। ਬਿਲਕੁਲ ਜ਼ਿਆਦਾ ਕ੍ਰਿਸਪ ਵੀ ਨਹੀਂ ਕਰਨੀ ਹੈ, ਕੜਕ ਵੀ ਨਹੀਂ ਕਰਨੀ ਹੈ। ਬਸ ਇਸੇ ਸਟੇਜ ਦੇ ਉੱਤੇ ਜੋ ਸਾਡੀ ਭਿੰਡੀ ਹੈ, ਅਸੀਂ ਉਸ ਨੂੰ ਤੇਲ ਦੇ ਵਿੱਚੋਂ ਕੱਢ ਲਵਾਂਗੇ ਤੇ ਇੱਕ ਸਾਈਡ ਦੇ ਉੱਤੇ ਰੱਖ ਦੇਵਾਂਗੇ। ਸਾਰੀ ਭਿੰਡੀ ਨੂੰ ਅਸੀਂ ਇਸੇ ਤਰ੍ਹਾਂ ਹੀ ਫਰਾਈ ਕਰ ਲੈਣਾ ਹੈਗਾ। ਇਸੇ ਤਰ੍ਹਾਂ ਜੋ ਅਸੀਂ ਭਿੰਡੀ ਬਣਾਉਂਦੇ ਹਾਂ, ਬਹੁਤ ਹੀ ਟੇਸਟੀ ਬਣਦੀ ਹੈ, ਮਸਾਲੇਦਾਰ, ਔਰ ਮਸਾਲਾ ਬਿਲਕੁਲ ਭਿੰਡੀ ਦੇ ਨਾਲ ਲੱਗ ਜਾਂਦਾ ਹੈ। ਔਰ ਉਸ ਤੋਂ ਬਾਅਦ ਜੋ ਬਾਕੀ ਦੀ ਭਿੰਡੀ ਹੈ, ਅਸੀਂ ਉਸ ਨੂੰ ਵੀ ਦੋ ਤਿੰਨ ਵਾਰ 'ਚ ਇਸੇ ਤਰ੍ਹਾਂ ਹੀ ਫਰਾਈ ਕਰ ਲਵਾਂਗੇ। ਮੈਂ ਥੋੜ੍ਹੀ ਜਿਹੀ ਭਿੰਡੀ ਫਰਾਈ ਕਰਕੇ ਰੱਖ ਲਈ ਹੈ ਔਰ ਜੋ ਬਾਕੀ ਦੀ ਭਿੰਡੀ ਹੈ, ਉਹਨੂੰ ਵੀ ਅਸੀਂ ਜੋ ਗਰਮ ਤੇਲ ਹੈ, ਬਿਲਕੁਲ ਗਰਮ ਹੋਣਾ ਚਾਹੀਦਾ ਹੈ ਤੇ ਹਾਈ ਫਲੇਮ ਦੇ ਉੱਤੇ ਅਸੀਂ ਇਸ ਨੂੰ ਫਰਾਈ ਕਰਨਾ ਹੈ। ਮੀਡੀਅਮ ਤੇ ਨਹੀਂ ਕਰਨਾ, ਹਾਈ ਦੇ ਉੱਤੇ ਅਸੀਂ ਉਸ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਤੇ ਸਾਡੀ ਜੋ ਭਿੰਡੀ ਹੈ, ਸਾਰੀ ਨੂੰ ਮੈਂ ਇਸੇ ਤਰ੍ਹਾਂ ਹੀ ਤਲ ਕੇ ਇੱਕ ਸਾਈਡ ਦੇ ਉੱਤੇ ਰੱਖ ਲਵਾਂਗੇ। ਹੁਣ ਇਹਦਾ ਮਸਾਲਾ ਬਣਾਉਣ ਲਈ ਥੋੜ੍ਹਾ ਜਿਹਾ ਮੈਂ ਲਸਣ ਦੀਆਂ 10-12 ਕਲੀਆਂ ਲਈਆਂ ਨੇ, ਛੋਟਾ ਜਿਹਾ ਅਦਰਕ ਦਾ ਪੀਸ, ਇੱਕ ਹਰੀ ਮਿਰਚ ਤੇ ਦੋ ਪਿਆਜ਼ ਲਏ ਨੇ, ਤਿੰਨ ਟਮਾਟਰ ਲਏ ਨੇ ਮੈਂ। ਤੇ ਅਸੀਂ ਇਹਨਾਂ ਦਾ ਮਸਾਲਾ ਇੱਕ ਪੇਸਟ ਬਣਾਵਾਂਗੇ। ਗ੍ਰਾਈਂਡਰ ਦੇ ਵਿੱਚ ਮੈਂ ਜੋ ਸਾਡਾ ਲਸਣ ਦੀਆਂ ਕਲੀਆਂ ਲਈਆਂ ਨੇ 10-12, ਉਹਨਾਂ ਨੂੰ ਐਡ ਕਰਾਂਗੇ। ਉਸ ਤੋਂ ਬਾਅਦ ਅਦਰਕ ਦਾ ਬਿਲਕੁਲ ਛੋਟਾ ਜਿਹਾ ਪੀਸ ਲਿਆ ਤੇ ਇੱਕ ਹਰੀ ਮਿਰਚ ਲਈ ਹੈ। ਤੇ ਜਿਹੜੇ ਪਿਆਜ਼ ਨੇ, ਉਹਨਾਂ ਨੂੰ ਥੋੜ੍ਹੇ ਛੋਟੇ ਪੀਸਿਸ ਵਿੱਚ ਅਸੀਂ ਕਰ ਲਵਾਂਗੇ ਤਾਂ ਜੋ ਗ੍ਰਾਈਂਡਰ ਵਿੱਚ ਈਜ਼ਲੀ ਉਹਦੀ ਪੇਸਟ ਬਣ ਜਾਵੇ। ਤੇ ਜੋ ਸਾਡੇ ਟਮਾਟਰ ਨੇ, ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਗ੍ਰਾਈਂਡਰ ਦੇ ਵਿੱਚ ਛੋਟੇ ਪੀਸਿਸ ਵਿੱਚ ਅਸੀਂ ਕਰਕੇ ਤੇ ਸਾਰਿਆਂ ਦੀ ਅਸੀਂ ਇਕੱਠੀ ਪੇਸਟ ਬਣਾ ਲਵਾਂਗੇ, ਅਲੱਗ-ਅਲੱਗ ਮਸਾਲਾ ਨਹੀਂ ਬੀਟ ਕਰਾਂਗੇ। ਤੇ ਗ੍ਰਾਈਂਡਰ ਦੇ ਵਿੱਚ ਪਾ ਦਿੱਤਾ ਹੈ ਸਾਰਾ ਕੁਛ। ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਢੱਕਣ ਲਗਾ ਕੇ ਤੇ ਇਹਦੀ ਇੱਕ ਅਸੀਂ ਪੇਸਟ ਬਣਾ ਲੈਣੀ ਗ੍ਰਾਈਂਡਰ ਦੇ ਵਿੱਚ। ਤੇ ਇਹਦੀ ਬਹੁਤ ਅੱਛੀ ਪੇਸਟ ਬਣ ਕੇ ਰੈਡੀ ਹੋ ਗਈ ਹੈ। ਇਸੇ ਕੰਸਿਸਟੈਂਸੀ 'ਚ ਪੇਸਟ ਹੋਣੀ ਚਾਹੀਦੀ, ਜ਼ਿਆਦਾ ਮੋਟੀ ਨਹੀਂ ਹੋਣੀ ਚਾਹੀਦੀ। ਤੇ ਉਸ ਤੋਂ ਬਾਅਦ ਅਸੀਂ ਜੋ ਕੜਾਹੀ ਹੈ, ਉਹਦੇ ਵਿੱਚ 2-3 ਚਮਚ ਅਸੀਂ, ਤਕਰੀਬਨ ਮੈਂ 3 ਚਮਚ ਵੱਡੇ ਵਾਲੇ ਤੇਲ ਲਿਆ ਹੈ। ਉਹੀ ਵਾਲਾ ਜਿਹ 'ਚ ਅਸੀਂ ਫਰਾਈ ਕੀਤਾ ਸੀ, ਉਹੀ ਵਾਲਾ ਉਹਦੇ ਵਿੱਚੋਂ ਤੇਲ ਨਿਕਾਲ ਕੇ ਅਸੀਂ ਲੈ ਲੈਣਾ ਹੈ। ਤੇ ਜਦੋਂ ਇਹ ਤੇਲ ਥੋੜ੍ਹਾ ਜਿਹਾ ਗਰਮ ਹੋ ਜਾਏਗਾ ਤੇ ਅਸੀਂ ਇਹਦੇ ਵਿੱਚ ਇੱਕ ਚੌਥਾਈ, ਬਿਲਕੁਲ ਛੋਟਾ ਅੱਧਾ ਚਮਚ, ਇੱਕ ਚੌਥਾਈ ਚਮਚ ਅਸੀਂ ਇਹਦੇ ਵਿੱਚ ਜੀਰਾ ਪਾ ਦੇਣਾ ਹੈ। ਤੇ ਜੀਰੇ ਨੂੰ ਥੋੜ੍ਹਾ ਜਿਹਾ ਅਸੀਂ ਭੁੰਨਣਾ ਹੈ ਤੇਲ ਦੇ ਵਿੱਚ। ਜਦੋਂ ਇਹ ਥੋੜ੍ਹਾ ਜੀਰਾ ਚਟਕ ਜਾਏਗਾ, ਫਿਰ ਅਸੀਂ ਇਹਦੇ ਵਿੱਚ ਜੋ ਪੇਸਟ ਬਣਾ ਕੇ ਰੱਖੀ ਹੈ ਲਸਣ, ਅਦਰਕ, ਹਰੀ ਮਿਰਚ, ਟਮਾਟਰ, ਪਿਆਜ਼ ਦੀ, ਉਹ ਇਹਦੇ ਵਿੱਚ ਪੇਸਟ ਨੂੰ ਪਾ ਦੇਣਾ ਹੈ ਤੇ ਅਸੀਂ ਇਸ ਨੂੰ ਚਲਾਉਂਦੇ ਰਹਿਣਾ ਹੈ ਜਦੋਂ ਤੱਕ ਕਿ ਸਾਡੇ ਜੋ ਪੇਸਟ ਹੈ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ, ਜੋ ਲਸਣ ਦਾ ਕੱਚਾਪਨ ਖਤਮ ਨਹੀਂ ਹੋ ਜਾਂਦਾ ਤੇ ਸਾਰੇ ਚੰਗੀ ਤਰ੍ਹਾਂ ਕੁੱਕ ਨਹੀਂ ਹੋ ਜਾਂਦਾ। ਅਸੀਂ ਇਸ ਨੂੰ ਚਲਾਉਂਦੇ ਰਵਾਂਗੇ ਤੇ ਸਾਡੇ ਮਸਾਲੇ ਨੂੰ ਵਿੱਚ ਵਿੱਚ ਅਸੀਂ ਭੁੰਨਦੇ ਰਵਾਂਗੇ। ਚਲਾਉਂਦੇ ਰਹਿਣਾ ਤੁਸੀਂ ਤਾਂ ਜੋ ਮਸਾਲਾ ਬਿਲਕੁਲ ਨੀਚੇ ਨਹੀਂ ਲੱਗੇ।
ਜਦ ਤੱਕ ਸਾਡਾ ਮਸਾਲਾ ਭੁੱਜ ਰਿਹਾ ਹੈ, ਅਸੀਂ ਇੱਕ ਪੇਸਟ ਬਣਾ ਲੈਂਦੇ ਹਾਂ ਮਸਾਲੇ ਵਾਲਾ। ਮੈਂ ਥੋੜ੍ਹਾ ਦਹੀਂ ਲਿਆ ਹੈ, ਅੱਧਾ ਕੱਪ ਹੋਏਗਾ ਤਕਰੀਬਨ, 3-4 ਚਮਚ ਵੱਡੇ ਵਾਲੇ, ਅੱਧਾ ਕੱਪ ਅਸੀਂ ਤਕਰੀਬਨ ਦਹੀਂ ਲਿਆ ਹੈ, ਅੱਧੀ ਕਟੋਰੀ ਹੈ। ਤੇ ਅਸੀਂ ਇਹਦੇ ਵਿੱਚ ਕੁਝ ਸੁੱਕੇ ਮਸਾਲੇ ਪਾਵਾਂਗੇ। ਅੱਧਾ ਛੋਟਾ ਚਮਚ ਮੈਂ ਇਹਦੇ ਵਿੱਚ ਜੋ ਲਾਲ ਮਿਰਚ ਹੈ ਉਹ ਪਾਈ ਹੈ। ਉਸ ਤੋਂ ਬਾਅਦ ਰੰਗ ਦੇ ਲਈ ਕਸ਼ਮੀਰੀ ਚਿੱਲੀ ਪਾਈ ਹੈ, ਰੈੱਡ ਚਿੱਲੀ, ਤੁਸੀਂ ਦੇਗੀ ਮਿਰਚ ਵੀ ਪਾ ਸਕਦੇ ਹੋ, ਅੱਧਾ ਚਮਚ। ਤੇ ਅੱਧਾ ਚਮਚ ਮੈਂ ਹਲਦੀ ਪਾਈ ਹੈ ਇਹਦੇ ਵਿੱਚ। ਤੇ ਧਨੀਏ ਦਾ ਪਾਊਡਰ ਸੁੱਕਿਆ ਹੋਇਆ ਇੱਕ ਛੋਟਾ ਚਮਚ ਪਾਇਆ ਹੈ। ਤੇ ਬਿਲਕੁਲ ਇੱਕ ਚੌਥਾਈ ਛੋਟਾ ਚਮਚ ਆਮਚੂਰ ਦਾ ਪਾਇਆ ਹੈ ਖਟਾਈ ਲਈ, ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ ਆਮਚੂਰ ਨੂੰ। ਥੋੜ੍ਹੀ ਜਿਹੀ ਮੇਥੀ ਪਾਈ ਇੱਕ ਚੌਥਾਈ ਚਮਚ ਤੇ ਥੋੜ੍ਹਾ ਨਮਕ ਪਾਇਆ ਟੇਸਟ ਦੇ ਅਕੋਰਡਿੰਗ ਅੱਧਾ ਚਮਚ, ਤੇ ਗਰਮ ਮਸਾਲਾ ਪਾਇਆ, ਉਹ ਵੀ ਬਿਲਕੁਲ ਥੋੜ੍ਹਾ ਜਿਹਾ ਇੱਕ ਚੌਥਾਈ ਇਹਦੇ ਵਿੱਚ ਪਾਇਆ ਗਰਮ ਮਸਾਲਾ। ਤੇ ਤੁਸੀਂ ਕਸ਼ਮੀਰੀ ਮੈਂ ਰੈੱਡ ਚਿੱਲੀ ਪਾਈ ਆ ਕਲਰ ਦੇ ਲਈ, ਤੁਸੀਂ ਉਹਦੀ ਜਗ੍ਹਾ ਦੇਗੀ ਮਿਰਚ ਵੀ ਪਾ ਸਕਦੇ ਹੋ ਇੱਕ ਚੌਥਾਈ ਛੋਟਾ ਚਮਚ। ਤੇ ਜਾਂ ਅਗਰ ਤੁਸੀਂ ਨਹੀਂ ਪਾਣਾ ਚਾਹੁੰਦੇ ਕਲਰ ਦੇ ਲਈ, ਸਿਰਫ ਲਾਲ ਮਿਰਚੀ ਜੋ ਪਾਊਡਰ ਹੈ ਉਹ ਅਸੀਂ ਪਹਿਲੇ ਹੀ ਪਾ ਦਿੱਤਾ, ਉਹ ਪਾ ਕੇ ਉਸ ਤੋਂ ਬਾਅਦ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਸਾਈਡ ਦੇ ਉੱਤੇ ਰੱਖ ਲੈਣਾ ਮਸਾਲੇ ਨੂੰ, ਬਾਅਦ ਵਿੱਚ ਯੂਜ਼ ਕਰਾਂਗੇ। ਤੇ ਮਸਾਲਾ ਜੋ ਸਾਡਾ ਹੈ ਉਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਹੈ, ਬਿਲਕੁਲ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਮਸਾਲਾ ਭੁੱਜ ਗਿਆ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ ਤਾਂ ਜੋ ਮਸਾਲਾ ਥੱਲੇ ਲੱਗੇ ਨਹੀਂ ਤੇ ਥੋੜ੍ਹਾ ਜਿਹਾ ਉਹਦਾ ਟੈਂਪਰੇਚਰ ਡਾਊਨ ਹੋ ਜਾਏ, ਕਿਉਂਕਿ ਇਸ ਦੇ ਵਿੱਚ ਜੋ ਦਹੀਂ ਪਾਣਾ ਹੈ ਉਹ ਬਿਲਕੁਲ ਗਰਮ ਵਿੱਚ ਨਹੀਂ ਪਾਣਾ। ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾਇਆ ਤੇ ਉਹਦਾ ਟੈਂਪਰੇਚਰ ਡਾਊਨ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਜੋ ਅਸੀਂ ਦਹੀਂ ਵਾਲੀ ਪੇਸਟ ਬਣਾ ਕੇ ਰੱਖੀ ਸੀ, ਮਸਾਲਿਆਂ ਵਾਲਾ ਪੇਸਟ, ਮਸਾਲਿਆਂ ਵਾਲਾ ਦਹੀਂ, ਉਹ ਅਸੀਂ ਇਹਦੇ ਵਿੱਚ ਪਾ ਦੇਣਾ ਹੈ ਤੇ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ ਅਸੀਂ, ਤਾਂ ਜੋ ਜਿਹੜਾ ਦਹੀਂ ਹੈ ਬਿਲਕੁਲ ਵੀ ਫਟਣਾ ਨਹੀਂ ਚਾਹੁੰਦਾ, ਬਿਲਕੁਲ ਵੀ ਫਟਣਾ ਨਹੀਂ ਚਾਹੀਦਾ ਹੈਗਾ। ਤੇ ਅਸੀਂ ਇਸ ਨੂੰ ਲਗਾਤਾਰ ਚਲਾਉਂਦੇ ਰਵਾਂਗੇ, ਹਿਲਾਉਂਦੇ ਰਹਿਣਾ ਹੈ ਜਦੋਂ ਤੱਕ ਕਿ ਚੰਗੀ ਤਰ੍ਹਾਂ ਜੋ ਦਹੀਂ ਹੈ ਮਸਾਲੇ ਦੇ ਵਿੱਚ ਮਿਕਸ ਨਹੀਂ ਹੋ ਜਾਂਦਾ, ਭੁੱਜ ਨਹੀਂ ਜਾਂਦਾ। ਤੇ ਅਸੀਂ ਇਸ ਨੂੰ ਚਲਾਉਂਦੇ ਰਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਦਹੀਂ ਤੇ ਮਸਾਲਾ ਚੰਗੀ ਤਰ੍ਹਾਂ ਭੁੱਜ ਗਏ ਨੇ, ਬਿਲਕੁਲ ਆਇਲ ਜੋ ਪਾਇਆ ਸੀ ਸੈਪਰੇਟ ਹੋ ਗਿਆ ਹੈ ਤੇ ਸਾਡਾ ਮਸਾਲਾ ਬਹੁਤ ਚੰਗੀ ਤਰ੍ਹਾਂ ਭੁੱਜ ਗਿਆ ਹੈ। ਤੇ ਹੁਣ ਜੋ ਅਸੀਂ ਫਰਾਈ ਕਰਕੇ ਸਾਡੀ ਭਿੰਡੀ ਰੱਖੀ ਹੋਈ ਸੀ ਸਾਈਡ ਤੇ, ਉਹ ਸਾਰੀ ਇਹਦੇ ਵਿੱਚ ਪਾ ਦੇਵਾਂਗੇ। ਮਸਾਲਾ ਜਦੋਂ ਚੰਗੀ ਤਰ੍ਹਾਂ ਕੁੱਕ ਹੋ ਜਾਏਗਾ, ਦਹੀਂ ਪਾਉਣ ਤੋਂ ਬਾਅਦ ਹੀ 2-3 ਮਿੰਟ ਅਸੀਂ ਮਸਾਲੇ ਨੂੰ ਭੁੰਨਣਾ ਹੈ, ਜਦੋਂ ਤੱਕ ਕਿ ਜਿਹੜਾ ਇਹਦੇ ਵਿੱਚ ਅਸੀਂ ਤੇਲ ਪਾਇਆ ਸੈਪਰੇਟ ਨਹੀਂ ਹੋ ਜਾਂਦਾ। ਤੇ ਇਹਨੂੰ ਚੰਗੀ ਤਰ੍ਹਾਂ ਭਿੰਡੀ ਪਾ ਕੇ ਮਸਾਲੇ ਨੂੰ 2-3 ਮਿੰਟ ਲਈ ਅਸੀਂ ਤੇਜ਼ ਫਲੇਮ ਦੇ ਉੱਤੇ ਭੁੰਨਾਂਗੇ, ਤਾਂ ਜੋ ਸਾਰਾ ਫਲੇਵਰ ਹੈ ਮਸਾਲਿਆਂ ਦਾ, ਚੰਗੀ ਤਰ੍ਹਾਂ ਮਸਾਲਾ ਉਹਨੂੰ ਕੋਟ ਕਰ ਲਵੇ। ਇਹਨੂੰ ਚਲਾਵਾਂਗੇ ਤੇਜ਼ ਫਲੇਮ ਦੇ ਉੱਤੇ ਖੁੱਲ੍ਹਾ ਰੱਖ ਕੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਢੱਕ ਕੇ ਵੀ ਅਸੀਂ 2 ਜਾਂ 3 ਮਿੰਟ ਦੇ ਲਈ ਥੋੜ੍ਹੀ ਜਿਹੀ ਫਲੇਮ ਨੂੰ ਅਸੀਂ ਘੱਟ ਕਰ ਦੇਵਾਂਗੇ ਮੀਡੀਅਮ 'ਤੇ, ਤੇ ਢੱਕ ਕੇ ਪਕਾ ਲੈਂਦੇ ਹਾਂ।
ਤੇ ਇਸ ਤਰ੍ਹਾਂ ਨਾਲ ਜੋ ਸਾਡੇ ਮਸਾਲੇ ਨੇ, ਉਹ ਚੰਗੀ ਤਰ੍ਹਾਂ ਭਿੰਡੀ ਦੇ ਵਿੱਚ ਉਹਨਾਂ ਦਾ ਫਲੇਵਰ ਆ ਗਿਆ ਹੈ ਤੇ ਚੰਗੀ ਤਰ੍ਹਾਂ ਕੋਟ ਹੋ ਗਏ ਨੇ ਭਿੰਡੀ ਦੇ ਉੱਤੇ। ਤੁਸੀਂ ਦੇਖ ਸਕਦੇ ਹੋ, ਈਵਨਲੀ ਸਾਡਾ ਜੋ ਮਸਾਲਾ ਹੈ ਭਿੰਡੀ ਦੇ ਨਾਲ ਕੋਟ ਹੋ ਗਿਆ ਹੈ ਤੇ ਸਾਡੀ ਮਸਾਲੇਦਾਰ ਜੋ ਭਿੰਡੀ ਬਿਲਕੁਲ ਚਟਪਟੀ ਬਣੀ ਹੋਈ ਦਹੀਂ ਵਾਲੀ, ਉਹ ਰੈਡੀ ਹੋ ਗਈ ਹੈ। ਬਹੁਤ ਅੱਛੀ ਲੱਗ ਰਹੀ ਹੈ, ਬਿਲਕੁਲ ਮਸਾਲੇਦਾਰ ਹੈ। ਇੱਕ ਵਾਰ ਤੁਸੀਂ ਜ਼ਰੂਰ ਤੋਂ ਟਰਾਈ ਕਰਨਾ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ ਇਹ ਰੈਸਪੀ। ਤੇ ਸਾਡੀ ਜੋ ਰੈਸਪੀ ਭਿੰਡੀ ਦੀ ਬਣ ਗਈ ਹੈ ਮਸਾਲੇਦਾਰ, ਅਸੀਂ ਇਸ ਨੂੰ ਸਰਵ ਕਰਾਂਗੇ। ਤੁਸੀਂ ਇਸ ਨੂੰ ਸਫ਼ਰ ਦੌਰਾਨ ਵੀ ਕੈਰੀ ਕਰ ਸਕਦੇ ਹੋ ਜਾਂ ਬੱਚਿਆਂ ਨੂੰ ਟਿਫਨ ਵਿੱਚ ਵੀ ਬਣਾ ਕੇ ਦੇ ਸਕਦੇ ਹੋ। ਬਹੁਤ ਹੀ ਟੇਸਟੀ ਬਣ ਕੇ ਸਾਡੀ ਜੋ ਮਸਾਲੇਦਾਰ ਭਿੰਡੀ ਹੈ, ਰੈਡੀ ਹੋਈ ਹੈ। ਤੁਸੀਂ ਇਸ ਨੂੰ ਪਰਾਂਠੇ ਦੇ ਨਾਲ ਜਾਂ ਰੋਟੀ ਦੇ ਨਾਲ ਵੀ ਸਰਵ ਕਰਕੇ ਦੇ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੀ ਹੈ, ਅਮੇਜ਼ਿੰਗ ਰੈਸਪੀ ਹੈ। ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਮੇਰੀ ਆਉਣ ਵਾਲੀ ਨੈਕਸਟ ਵੀਡੀਓ ਵੀ ਤੁਸੀਂ ਦੇਖ ਸਕੋ। ਤੇ ਕਮੈਂਟ ਕਰਕੇ ਦੱਸਣਾ ਕਿ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ।